ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਅਜੀਤ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਸਾਹਿਬ ਜੀ, ਬਾਬਾ ਜੀ ਬਾਬਾ ਫਤਿਹ ਸਿੰਘ ਸਾਹਿਬ ਜੀ, ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੌਰ ਸਿੰਘ ਸਾਹਿਬ, ਦੀਨ ਦੁਨੀ ਦੇ ਮਾਲਕ ਸਤਿਗੁਰੂ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ, ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਜੀਵਾਂ ਦਾ ਉਧਾਰ ਹੁੰਦਾ ਹੈ, ਜੀਵਾਂ ਨੂੰ ਸੁੱਖ ਪ੍ਰਾਪਤ ਹੁੰਦੇ ਹਨ। ਐਸੇ ਸਤਿਗੁਰਾਂ ਤੋਂ ਸਦਾ ਵਾਰਨੇ ਬਲਿਹਾਰਨੇ ਜਾਈਏ ਖਾਲਸਾ ਜੀ। ਸੋ ਮਹਾਰਾਜ ਸਾਨੂੰ ਸਮਝਾਉਂਦੇ ਆ ਕਿ ਭਾਈ ਗੁਰਮੁਖੋ, ਇਹ ਜੋ ਜਗਤ ਵਿੱਚ ਆਪਾਂ ਆਏ ਹਾਂ, ਇੱਥੇ ਲਾਭ ਖੱਟਣ ਵਾਸਤੇ ਆਏ ਹਾਂ। ਜਿਵੇਂ ਕੋਈ ਵਪਾਰੀ ਖਾਲਸਾ ਜੀ ਸੌਦਾ ਲੈ ਕੇ ਹੋਰਾਂ ਦੇਸ਼ਾਂ ਵੱਲ ਨੂੰ ਜਾਂਦਾ ਹੈ, ਜਿਵੇਂ ਆਹ ਜਿਹੜੇ ਸਿਆਲੀ ਦਿਨ ਹੁੰਦੇ ਨੇ ਤੇ ਖਾਲਸਾ ਜੀ ਹਾਤੋ ਲੋਕ, ਜਿਨ੍ਹਾਂ ਨੂੰ ਆਪਾਂ ਹਾਤੋ ਕਹਿੰਦੇ ਹਾਂ, ਕਸ਼ਮੀਰ ਤੋਂ ਆਉਂਦੇ, ਜੰਮੂ ਤੋਂ ਆਉਂਦੇ, ਉਹ ਖਾਲਸਾ ਜੀ ਕੱਪੜੇ ਲੈ ਕੇ ਉੱਥੋਂ ਆਉਂਦੇ ਨੇ, ਉੱਧਰ ਦੇ ਸੀਤੇ ਹੋਏ ਜਾਂ ਗਰਮ ਕੱਪੜੇ ਜਾਂ ਅਖਰੋਟ ਵਗੈਰਾ ਇਹੋ ਜਿਹੀਆਂ ਚੀਜ਼ਾਂ ਲੈ ਕੇ ਸੁਦਾਗਰੀ ਕਰਨ ਵਾਸਤੇ ਪੰਜਾਬ ਆਉਂਦੇ ਹਨ। ਤੇ ਖਾਲਸਾ ਜੀ ਉਹ ਲਾਭ ਖੱਟਣ ਵਾਸਤੇ ਆਉਂਦੇ ਹਨ ਕਿ ਇੱਥੋਂ ਲਾਭ ਖੱਟ ਕੇ ਜਾਈਏ। ਕੱਪੜਾ ਵੇਚ ਕੇ ਜਾਂਦੇ ਨੇ, ਖਾਣ ਪੀਣ ਨੂੰ ਵਸਤੂਆਂ ਵੇਚ ਕੇ ਜਾਂਦੇ ਨੇ ਤੇ ਲਾਭ ਖੱਟ ਕੇ ਮੁ- ਪਿੰਡ ਮੁੜ ਜਾਂਦੇ। ਬਾਅਦ ਵਿੱਚ ਉੱਥੇ ਖਾਲਸਾ ਜੀ ਬਰਫ਼ ਪੈ ਜਾਂਦੀ। ਸੋ ਇਸੇ ਪ੍ਰਕਾਰ ਹੀ ਅਸੀਂ ਰੱਬ ਦੇ ਘਰ ਦੇ ਸੁਦਾਗਰ ਹਾਂ। ਸਾਨੂੰ ਮਹਾਰਾਜ ਨੇ ਸਵਾਸੇ ਦੇ ਕੇ ਭੇਜਿਆ ਹੈ, ਸਵਾਸਿਆਂ ਦੀ ਪੰਡ ਦੇ ਕੇ ਭੇਜਿਆ ਹੈ ਕਿ ਜਾਓ ਭਾਈ ਸਵਾਸਿਆਂ ਨੂੰ ਸਫਲਾ ਕਰਕੇ ਆਓ। ਜਿਵੇਂ ਕੋਈ ਵਪਾਰੀ ਆਉਂਦਾ ਹੈ ਖਾਲਸਾ ਜੀ, ਉਹਨੂੰ ਸਮਾਨ ਦੇ ਕੇ ਕੋਈ ਭੇਜਦਾ ਕਿ ਜਾ ਭਾਈ ਇਹਦੇ ਪੈਸੇ ਵੱਟ ਕੇ ਲਿਆਈ, ਉਹ ਫਿਰ ਸੌ ਤੋਂ ਹਜ਼ਾਰ ਬਣਾਉਂਦਾ, ਹਜ਼ਾਰ ਦਾ ਖਾਲਸਾ ਜੀ ਦਸ ਹਜ਼ਾਰ ਬਣਾਉਂਦਾ ਤੇ ਦਸ ਹਜ਼ਾਰ ਦਾ ਲੱਖ ਬਣਾਉਂਦਾ, ਫਿਰ ਉਹ ਵਪਾਰੀ ਗਿਣਿਆ ਜਾਂਦਾ। ਅਸੀਂ ਵੀ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲ- ਮਾਲਕ ਦੇ ਘਰੋਂ ਤੁਰੇ ਹਾਂ ਵਪਾਰ ਕਰਨ ਵਾਸਤੇ, ਮਹਾਰਾਜ ਦਾ ਨਾਮ ਇਕੱਠਾ ਕਰਨ ਵਾਸਤੇ ਤੁਰੇ ਹਾਂ। ਸਵਾਸਾਂ ਰੂਪੀ ਮਾਇਆ ਦੇ ਕੇ ਤੇ ਨਾਮ ਰੂਪੀ ਖਜ਼ਾਨਾ ਇਕੱਠਾ ਕਰਨਾ ਹੈ, ਲਾਭ ਪ੍ਰਾਪਤ ਕਰਨਾ ਹੈ। ਤੇ ਖਾਲਸਾ ਜੀ ਜੇਕਰ ਕੋਈ ਸੁਦਾਗਰ, ਸੁਦਾਗਰੀ ਕਰਨ ਵਾਲਾ, ਵਪਾਰੀ ਵਪਾਰ ਕਰਨ ਵਾਲਾ, ਉਹ ਖਾਲਸਾ ਜੀ ਆਪਣੇ ਦੇਸ਼ ਤੋਂ ਚੱਲੇ, ਜਿਹੜੇ ਦੇਸ਼ ਵਪਾਰ ਕਰਨ ਚੱਲਾ ਉੱਥੇ ਜਾ ਕੇ ਕੋਈ ਫਾਇਦਾ ਹੀ ਨਾ ਲਵੇ, ਸੁੱਤਾ ਰਵੇ, ਸਮਾਨ ਜਿਹੜਾ ਲਿਆਂਦਾ ਉਹਨੂੰ ਵੇਚੇ ਹੀ ਨਾ, ਕਿਸੇ ਕੋਲੇ ਕਿਸੇ ਨੂੰ ਦਿਖਾਵੇ ਹੀ ਨਾ, ਵੇਚੇ ਹੀ ਨਾ, ਕੋਈ ਪ੍ਰਦਰਸ਼ਨੀ ਲਾਵੇ ਹੀ ਨਾ, ਫਿਰ ਉਹਦਾ ਸਮਾਨ ਕਿਵੇਂ ਵਿਕੇਗਾ ਤੇ ਉਹਨੂੰ ਲਾਭ ਕਿਵੇਂ ਪ੍ਰਾਪਤ ਹੋਵੇਗਾ? ਉਹਨੂੰ ਘਾਟਾ ਹੀ ਪ੍ਰਾਪਤ ਹੋਣਾ, ਲਾਭ ਨਹੀਂ ਉੱਥੋਂ ਹੋਣਾ। ਸੋ ਜਿਹੜੇ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦੇ ਦਿੱਤੇ ਹੋਏ ਸਵਾਸਾਂ ਦਾ ਸਹੀ ਇਸਤੇਮਾਲ ਕਰਦੇ ਆ, ਨਾਮ ਬਾਣੀ ਵਿੱਚ ਲਾਉਂਦੇ ਆ, ਉਹ ਫਿਰ ਖਾਲਸਾ ਜੀ ਜਿਹੜੇ ਹਨ ਉਹ ਚੰਗੇ ਹਨ ਵਪਾਰੀ।
ਉਹ ਵਪਾਰੀਆਂ ਦੀ ਸੋਭਾ ਹੈ। ਤੇ ਜਿਹੜੇ ਮੇਰੇ ਵਰਗੇ ਖਾਲਸਾ ਜੀ, ਜਿਨ੍ਹਾਂ ਨੂੰ ਕੋਈ ਸੂਝ ਨਹੀਂ, ਕੋਈ ਬੂਝ ਨਹੀਂ, ਸੁੱਤੇ ਰਹਿਣਾ, ਉੱਠਣਾ ਨਾ, ਮਹਾਰਾਜ ਦਾ ਕੋਈ ਨਾਮ ਨਹੀਂ ਜਪਣਾ, ਕੋਈ ਜਪ ਨਹੀਂ ਕਰਨਾ, ਕੋਈ ਤਪ ਨਹੀਂ ਕਰਨਾ, ਤੇ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਫਿਰ ਉਹ ਵਪਾਰੀਆਂ ਦੀ ਸੋਭਾ ਨਹੀਂ ਹੁੰਦੀ। ਉਹ ਕੱਚੇ ਵਪਾਰੀ ਹੋ ਜਾਂਦੇ ਆ। ਪੱਕੇ ਵਪਾਰੀ ਉਹੀ ਨੇ ਜੋ ਖਾਲਸਾ ਜੀ ਕੁਝ ਖੱਟ ਕੇ ਜਾਂਦੇ ਹਨ। ਸੋ ਇਸ ਕਰਕੇ ਸਤਿਗੁਰੂ ਮਹਾਰਾਜ ਸਾਨੂੰ ਸਮਝਾਉਂਦੇ ਆ ਕਿ ਭਾਈ ਇਹ ਸਵਾਸਾਂ, ਜਿਹੜੇ ਸਵਾਸ ਹਨ, ਇਹ ਵੀ ਖਾਲਸਾ ਜੀ ਚੌਵੀ ਘੰਟਿਆਂ ਦੀ ਦਿਹਾੜੀ ਹੈ। ਜਿਵੇਂ ਆਪਾਂ ਸੰਸਾਰ ਵਿੱਚ ਰਹਿੰਦੇ ਹਾਂ, ਦਿਹਾੜੀ ਕਰਦੇ ਹਾਂ, ਕਿਸੇ ਨੂੰ ਪੰਜ ਸੌ ਰੁਪਈਆ ਮਿਲਦਾ, ਕਿਸੇ ਨੂੰ ਸੱਤ ਸੌ ਮਿਲਦਾ, ਕਿਸੇ ਨੂੰ ਅੱਠ ਸੌ ਮਿਲਦਾ, ਕਿਸੇ ਨੂੰ ਦੋ ਹਜ਼ਾਰ ਮਿਲਦਾ, ਆਪੋ ਆਪਣੀ ਦਿਹਾੜੀ ਹੈ। ਇਸੇ ਪ੍ਰਕਾਰ ਹੀ ਇਹ ਧਰਤੀ ਉੱਤੇ ਖਾਲਸਾ ਜੀ ਨਾਮ ਰੂਪੀ ਜੋ ਹੈ, ਮਹਾਰਾਜ ਦਾ ਨਾਮ ਰੂਪੀ ਖਜ਼ਾਨਾ ਹੈ, ਉਹਨੂੰ ਜਪਣਾ ਹੈ, ਦਿਹਾੜੀ ਲਾਉਣੀ ਹੈ, ਭਾਵ ਦਿਹਾੜੀ ਸਫਲੀ ਕਰਨੀ ਹੈ। ਜਦੋਂ ਸਾਰੀ ਦਿਹਾੜੀ ਵਿੱਚ ਮਹਾਰਾਜ ਦਾ ਨਾਮ ਹੀ ਨਾ ਜਪਿਆ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਤੇ ਕੋਈ ਖਾਲਸਾ ਜੀ ਕੋਈ ਸਿਮਰਨ ਅਭਿਆਸ ਭਜਨ ਨਾ ਕੀਤਾ, ਉਹਨਾਂ ਦਾ ਆਇਆ ਇੱਥੇ ਵਿਅਰਥ ਹੋ ਜਾਂਦਾ, ਉਹਨਾਂ ਨੂੰ ਕੋਈ ਲਾਭ ਨਹੀਂ ਪ੍ਰਾਪਤ ਹੁੰਦਾ। ਜਿਵੇਂ ਖਾਲਸਾ ਜੀ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜੀ ਬਾਬਾ ਜੋਰਾਵਰ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਜੀ ਬਾਬਾ ਫਤਿਹ ਸਿੰਘ ਸਾਹਿਬ ਜੀ, ਮਾਤਾ ਜੀ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਨੇ ਵੇਖੋ ਖਾਲਸਾ ਜੀ ਵੱਡੀਆਂ ਸ਼ਹਾਦਤਾਂ ਪ੍ਰਾਪਤ ਕੀਤੀਆਂ ਤੇ ਲਾਹੇ ਨੂੰ ਪ੍ਰਾਪਤ ਹੋ ਗਏ। ਆ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਵਿੱਚ ਹੀ ਅਭੇਦ ਹੋ ਗਏ, ਆਪਣੇ ਆਪੇ ਨੂੰ ਵਾਰ ਦਿੱਤਾ, ਗੁਰੂ ਕਾ ਬਚਨ ਕਮਾਇਆ। ਖਾਲਸਾ ਜੀ ਧਰਮ ਨਹੀਂ ਹਾਰਿਆ, ਸਿੱਖੀ ਨੂੰ ਕੇਸਾਂ ਸਵਾਸਾਂ ਦੇ ਸੰਗ ਨਿਭਾ ਦਿੱਤਾ, ਆਪਣੇ ਗੁਰੂ ਪਿਤਾ ਦਾ ਖਾਲਸਾ ਜੀ ਹੁਕਮ ਮੰਨਿਆ, ਦ੍ਰਿੜ ਕਰਕੇ ਰਹੇ। ਐਸੇ ਸੂਰਮੇ ਮਹਾਰਾਜ ਸੱਚੇ ਪਾਤਸ਼ਾਹ ਦੇ ਘਰੋਂ ਭੇਜੇ ਹੋਏ ਪਰਵਾਨੇ ਹੋਏ ਹੁੰਦੇ ਹਨ। ਸੋ ਇਸੇ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਵਾਰ-ਵਾਰ ਕਹਿੰਦੇ ਆ ਕਿ ਭਾਈ ਤੁਸੀਂ ਪਰਮੇਸ਼ਰ ਦੇ ਕੋਲੋਂ ਆਏ ਜੇ, ਉਹਦਾ ਨਾਮ ਜਪਿਆ ਕਰੋ ਜੇ ਉਹਦੇ ਤੱਕ ਪਹੁੰਚਣਾ ਹੈ। ਤੇ ਜਿਨ੍ਹਾਂ ਨੇ ਖਾਲਸਾ ਜੀ ਉਹਨਾਂ ਮਹਾਂਪੁਰਸ਼ਾਂ ਦੀ ਸੇਵਾ ਕੀਤੀ, ਜਿਵੇਂ ਬਾਬਾ ਜੀ ਭਾਈ ਸਾਹਿਬ ਭਾਈ ਮੋਤੀ ਰਾਮ ਜੀ, ਜਿਨ੍ਹਾਂ ਨੇ ਖਾਲਸਾ ਜੀ ਉਹਨਾਂ ਦੀ ਸੇਵਾ ਕੀਤੀ, ਦੁੱਧ ਪਿਆਇਆ, ਉਹਨਾਂ ਦੇ ਸਰੀਰ ਉਹਨਾਂ ਦੇ ਸਰੀਰ ਨੂੰ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਛੋਟੇ ਜਿਹੇ ਭੁਜੰਗੀ ਭਾਈ ਨਰੈਣਾ ਜੀ ਨੂੰ ਵੀ ਖਾਲਸਾ ਜੀ ਤਿੰਨਾਂ ਕੁ ਸਾਲਾਂ ਦਾ ਕਹਿੰਦੇ ਸਨ ਤੇ ਉਹਨੂੰ ਵੀ ਖਾਲਸਾ ਜੀ ਕੋਹਲੂ ਦੇ ਵਿੱਚ ਜ਼ਾਲਮਾਂ ਨੇ ਪੀੜ ਸਿੱਟਿਆ ਸੀ। ਕੋਲ ਕੋਹਲੂ ਵਿੱਚ ਇੱਦਾਂ ਪੀੜਨਾ ਜਿਵੇਂ ਖਾਲਸਾ ਜੀ ਆਪਾਂ ਗੰਨੇ ਵਾਲਾ ਵੇਲਣੇ ਵਿੱਚ ਗੰਨਾ ਪੀੜ ਦਿੰਦੇ ਹਾਂ, ਤੇ ਸਰ੍ਹੋਂ ਦਾ ਤੇਲ ਖਾਲਸਾ ਜੀ ਜਿਹਦੇ ਵਿੱਚ ਪੀਸਿਆ ਜਾਂਦਾ ਤੇ ਖਲ ਵੱਖਰੀ ਹੋਈ ਜਾਂਦੀ, ਤੇਲ ਵੱਖਰਾ ਹੋਈ ਜਾਂਦਾ। ਇਸੇ ਪ੍ਰਕਾਰ ਛੋਟੇ ਜਿਹੇ ਬੱਚੀ ਨੂੰ, ਭੁਜੰਗੀ ਨੂੰ ਖਾਲਸਾ ਜੀ ਉਹਨਾਂ ਨੇ ਕੋਹਲੂ ਦੇ ਵਿੱਚ ਪੀੜ ਸਿੱਟਿਆ ਸੀ। ਸੋ ਜਿਨ੍ਹਾਂ ਨੇ ਫਿਰ ਉਹ ਸੇਵਾ ਉਹਨਾਂ ਮਹਾਂਪੁਰਸ਼ਾਂ ਦੀ ਕੀਤੀ, ਉਹ ਵੀ ਖਾਲਸਾ ਜੀ ਇਸ ਜੱਗ ਵਿੱਚ ਅਮਰ ਹੋ ਗਏ। ਇਹ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਦਾ ਰਸਤਾ ਹੈ ਭਾਈ। ਇੱਕ ਤੇ ਨਾਮ ਜਪ ਕੇ ਬੰਦੇ ਸਫਲ ਕਰ ਲੈਂਦੇ, ਕੋਈ ਸ਼ਹਾਦਤ ਪ੍ਰਾਪਤ ਕਰਕੇ ਕਰ ਲੈਂਦੇ, ਇਹ ਮਹਾਰਾਜ ਦੇ ਘਰ ਦੀ ਖੇਡ ਹੈ। ਸੋ ਖਾਲਸਾ ਜੀ ਜਿਵੇਂ ਆਪਣੇ ਆਪਾਂ ਉਦਾਹਰਨ ਲੈ ਲਈਏ ਕਿ ਜਿਵੇਂ ਕਿਸੇ ਬੂਟੇ ਨੂੰ ਖਾਲਸਾ ਜੀ ਵਧਣ ਫੁੱਲਣ ਵਾਸਤੇ ਪਾਣੀ ਦੀ ਲੋੜ ਹੈ।
ਕਿਸੇ ਰੁੱਖ ਨੂੰ, ਕਿਸੇ ਬਨਸਪਤੀ ਨੂੰ ਜੇ ਉਹਨੇ ਵਧਣਾ ਫੁੱਲਣਾ ਹੈ, ਉਹਨੂੰ ਪਾਣੀ ਦੀ ਲੋੜ ਹੈ, ਉਹਨੂੰ ਪਾਣੀ ਪਾ ਦਿਓ ਤੇ ਖਾਲਸਾ ਜੀ ਉਹ ਵੱਧ ਫੁੱਲ ਜਾਵੇਗੀ, ਹਰੀ ਹੋ ਜਾਵੇਗੀ। ਇਸੇ ਪ੍ਰਕਾਰ ਹੀ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਬਸੰਤ ਕੀ ਵਾਰ ਵਿੱਚ ਬਚਨ ਕਰਦੇ ਕਿ ਇਸੇ ਪ੍ਰਕਾਰ ਹੀ ਸਾਡੇ ਸਰੀਰ ਨੂੰ, ਸਾਡੀ ਆਤਮਾ ਨੂੰ ਪਰਮੇਸ਼ਰ ਦੇ ਨਾਮ ਦੀ ਲੋੜ ਹੈ। ਜਦੋਂ ਸਾਨੂੰ ਵਾਹਿਗੁਰੂ ਜੀ ਦਾ ਨਾਮ ਪ੍ਰਾਪਤ ਹੋ ਜਾਵੇਗਾ ਤੇ ਸਾਡਾ ਜਿਹੜਾ ਆਤਮਿਕ ਜੀਵਨ ਹੈ ਉਹ ਹਰਿਆ ਭਰਿਆ ਹੋ ਜਾਵੇਗਾ। ਹਰ ਕਾ ਨਾਮ ਧਿਆਏ ਕੈ ਹੋ ਹੋ ਹਰਿਆ ਭਾਈ। ਮਹਾਰਾਜ ਕਹਿੰਦੇ ਜਿਹੜਾ ਪਰਮੇਸ਼ਰ ਦਾ ਨਾਮ ਜਪਦਾ ਹੈ ਨਾ, ਉਹ ਆਤਮਿਕ ਜੀਵਨ ਦੇ ਤੌਰ ਤੇ ਉੱਚਾ ਹੋ ਜਾਂਦਾ, ਹਰਿਆ ਭਰਿਆ ਹੋ ਜਾਂਦਾ, ਭਾਵ ਖੁਸ਼ ਹੋ ਜਾਂਦਾ, ਖੁਸ਼ਹਾਲ ਹੋ ਜਾਂਦਾ, ਉਹਦੀ ਜ਼ਿੰਦਗੀ ਵਿੱਚ ਹਰਿਆਵਲ ਆ ਜਾਂਦੀ ਹੈ। ਕਰਮ ਲਖੰਤੈ ਪਾਈਐ ਇਹ ਰੁੱਤ ਸੁਹਾਵੀ। ਇਹ ਖਾਲਸਾ ਜੀ ਪੂਰਬੇ ਪੁਰਬਲੇ ਕੀਤੇ ਕਰਮਾਂ ਦੇ ਅਨੁਸਾਰ ਹੀ ਕਿਸੇ ਨੂੰ ਕਿਸੇ ਨੂੰ ਵਿਰਲੇ ਵਿਰਲੇ ਨੂੰ ਇਹ ਰੁੱਤ ਪ੍ਰਾਪਤ ਹੁੰਦੀ ਹੈ, ਜਿਹੜਾ ਖਾਲਸਾ ਜੀ ਨਾਮ ਜਪਦਾ ਹੈ। ਉਹਨੂੰ ਇਹ ਨਾਮ ਜਪਣ ਵਾਲੀ ਰੁੱਤ ਚੰਗੀ ਲੱਗਦੀ ਹੈ, ਨਹੀਂ ਤੇ ਖਾਲਸਾ ਜੀ ਮਹਾਰਾਜ ਦੇ ਨਾਮ ਤੋਂ ਸਾਰੇ ਦੂਰ ਭੱਜਦੇ ਹਨ। ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਜਿਵੇਂ ਵਰਖਾ ਦੇ ਨਾਲ ਸਾਰੇ ਜੰਗਲ ਵਿੱਚ ਬਨਸਪਤ ਸਾਰਾ ਹੀ ਜਗਤ ਖਾਲਸਾ ਜੀ ਖਿੜ ਪੈਂਦਾ ਹੈ, ਤਿਵੇਂ ਹੀ ਮਹਾਰਾਜ ਕਹਿੰਦੇ ਉਹ ਮਨੁੱਖ ਦਾ ਲੂ ਕੰਡਾ ਖਿੜ ਆਉਂਦਾ ਜਿਹਨੂੰ ਮਹਾਰਾਜ ਦਾ ਨਾਮ ਰੂਪੀ ਖਜ਼ਾਨਾ ਮਿਲ ਜਾਂਦਾ ਹੈ, ਨਾਮ ਰੂਪੀ ਫਲ ਜਿਨ੍ਹਾਂ ਨੂੰ ਮਿਲ ਜਾਂਦਾ ਹੈ। ਵਣ ਤ੍ਰਣ ਤ੍ਰੈ ਭਾਵਨ ਮੌਲਿਆ ਅੰਮ੍ਰਿਤ ਫਲ ਪਾਈ। ਉਹਨਾਂ ਨੇ ਫਿਰ ਖਾਲਸਾ ਜੀ ਅੰਮ੍ਰਿਤ ਫਲ ਪ੍ਰਾਪਤ ਕੀਤਾ ਹੈ ਜਿਨ੍ਹਾਂ ਨੇ ਨਾਮ ਜਪਿਆ ਹੈ। ਮਿਲ ਸਾਧੂ ਸੁਖ ਉਪਜੈ ਲੱਥੀ ਸਭ ਛਾਈ। ਮਹਾਰਾਜ ਕਹਿੰਦੇ ਸਾਧੂ ਇੱਥੇ ਗੁਰੂ ਜੀ ਨੂੰ ਆਖਿਆ ਹੈ। ਹੁਣ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਥਾਏ ਬਚਨ ਹਨ, ਜਿਹੜੇ ਗੁਰੂ ਨੂੰ ਮਿਲ ਪੈਂਦੇ ਨੇ, ਗੁਰੂ ਦੇ ਦਿੱਤੇ ਹੋਏ ਨਾਮ ਨੂੰ ਜਪਦੇ ਨੇ, ਦੱਸੇ ਹੋਏ ਰਸਤੇ ਤੇ ਤੁਰਦੇ ਹਨ। ਮਿਲ ਸਾਧੂ ਉਨ ਮਿਲ ਸਾਧੂ ਸੁਖ ਉਪਜੇ, ਉਹਨਾਂ ਨੂੰ ਫਿਰ ਸੁੱਖ ਉਪਜ ਜਾਂਦਾ ਹੈ, ਖੁਸ਼ੀਆਂ ਪ੍ਰਾਪਤ ਹੋ ਜਾਂਦੀਆਂ। ਲੱਥੀ ਸਭ ਛਾਈ, ਛਾਈ ਭਾਵ ਖਾਲਸਾ ਜੀ ਕਾਲਖ ਮੈਲ। ਮਹਾਰਾਜ ਕਹਿੰਦੇ ਉਹਨਾਂ ਦੇ ਫਿਰ ਮਨ ਤੋਂ ਸਾਰੇ ਦੀ ਸਾਰੀ ਮੈਲ ਲਹਿ ਜਾਂਦੀ ਹੈ ਜਿਨ੍ਹਾਂ ਨੂੰ ਗੁਰੂ ਮਿਲ ਪੈਂਦਾ ਹੈ। ਨਾਨਕ ਸਿਮਰੈ ਏਕ ਨਾਮ ਫਿਰ ਬਹੁੜ ਨਾ ਧਾਈ। ਧੰਨ ਗੁਰੂ ਨਾਨਕ ਸਾਹਿਬ ਪੰਚਮ ਸਤਿਗੁਰੂ ਕਹਿੰਦੇ ਹਨ, ਜਿਹੜੇ ਪ੍ਰਭੂ ਦਾ ਨਾਮ ਸਿਮਰਦੇ ਹਨ, ਜਿਹੜਾ ਮਨੁੱਖ ਮਹਾਰਾਜ ਨੂੰ ਯਾਦ ਕਰਦਾ ਹੈ, ਭਜਨ ਕਰਦਾ ਹੈ, ਬੰਦਗੀ ਕਰਦਾ ਹੈ, ਉਸਤਤੀ ਕਰਦਾ ਹੈ, ਉਸ ਮਨੁੱਖ ਨੂੰ ਫਿਰ ਖਾਲਸਾ ਜੀ ਫਿਰ ਬਹੁੜ ਨਾ ਧਾਈ, ਵਾਰ-ਵਾਰ ਜਨਮਨ ਮਰਨ ਦੇ ਗੇੜ ਵਿੱਚ ਨਹੀਂ ਪੈਣਾ ਪੈਂਦਾ, ਭਟਕਣਾ ਨਹੀਂ ਪੈਂਦਾ। ਉਹ ਫਿਰ ਖਾਲਸਾ ਜੀ ਮਹਾਰਾਜ ਦੇ ਘਰ ਮਕਬੂਲ ਕਬੂਲੇ ਜਾਂਦੇ ਹਨ। ਸੋ ਸੱਚੇ ਪਾਤਸ਼ਾਹ ਸਾਨੂੰ ਇਹੀ ਗੱਲ ਸਮਝਾਉਂਦੇ ਆ ਕਿ ਭਾਈ ਨਾਮ ਜਿਹੜਾ ਹੈ ਨਾ, ਉਹ ਸਾਰਿਆਂ ਸੁੱਖਾਂ ਦਾ ਦਾਤਾ ਹੈ। ਤੇ ਜਿਨ੍ਹਾਂ ਨੇ ਖਾਲਸਾ ਜੀ ਇਸ ਨਾਮ ਦੇ ਨਾਲ ਆਪਣੀ ਸੁਰਤੀ ਬਿਰਤੀ ਨੂੰ ਜੋੜਿਆ ਹੈ, ਉਹ ਫਿਰ ਖਾਲਸਾ ਜੀ ਸੱਚੇ ਪਾਤਸ਼ਾਹ ਮਹਾਰਾਜ ਦੇ ਘਰ ਪਰਵਾਨੇ ਜਾਂਦੇ ਹਨ।
ਇਸੇ ਪ੍ਰਕਾਰ ਹੀ ਖਾਲਸਾ ਜੀ ਭਗਤ ਪ੍ਰਹਿਲਾਦ ਸਾਹਿਬ ਜੀ ਨੇ ਆਖਿਆ ਸੀ ਕਿ ਮੇਰੀ ਭਾਈ ਜਿਹੜੀ ਪੱਟੀ ਹੈ ਉਹਦੇ ਉੱਤੇ ਸ਼੍ਰੀ ਗੋਪਾਲ ਲਿਖ ਦਿਓ, ਨਾਮ ਲਿਖ ਦਿਓ ਮਹਾਰਾਜ ਦਾ, ਮੈਂ ਉਹੀ ਜਪਣਾ ਚਾਹੁੰਦਾ ਹਾਂ। ਮੈਂ ਕਦੇ ਵੀ ਪਰਮੇਸ਼ਰ ਦਾ ਨਾਮ ਨਹੀਂ ਵਿਸਾਰਾਂਗਾ। ਨਹੀਂ ਛੋਡੋ ਰੇ ਬਾਬਾ ਰਾਮ ਨਾਮ। ਮਹਾਰਾਜ ਸੱਚੇ ਪਾਤਸ਼ਾਹ ਦਾ ਨਾਮ ਨਹੀਂ ਕਹਿੰਦੇ, ਹੇ ਬਾਬਾ ਮੈਂ ਪਰਮੇਸ਼ਰ ਦਾ ਨਾਮ ਸਿਮਰਨਾ ਨਹੀਂ ਛੱਡੂੰਗਾ। ਮੇਰੋ ਔਰ ਪੜਨ ਸਿਓ ਨਹੀਂ ਕਾਮ, ਨਾਮ ਤੋਂ ਬਿਨਾਂ ਕੋਈ ਹੋਰ ਗੱਲ ਪੜ੍ਹਨ ਨੂੰ ਮੇਰਾ ਚਿੱਤ ਨਹੀਂ ਕਰਦਾ, ਮੈਂ ਨਹੀਂ ਪੜ੍ਹਨੀ ਚਾਹੁੰਦਾ। ਸੋ ਇਸ ਕਰਕੇ ਖਾਲਸਾ ਜੀ ਇਹ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦੇ ਭਗਤ ਜੋ ਹਨ, ਉਹਨਾਂ ਨੇ ਫਿਰ ਖਾਲਸਾ ਜੀ ਭਗਤ ਦੀ ਆਰਾਧਨਾ ਵੀ ਕੀਤੀ ਹੈ। ਸੋ ਇਸ ਕਰਕੇ ਜਿਹੜੇ ਨਾਮ ਜਪਦੇ ਹਨ ਉਹਨਾਂ ਦੀ ਮਦਦ ਵਾਸਤੇ ਵੀ ਸਤਿਗੁਰੂ ਆਉਂਦੇ, ਜਿਵੇਂ ਭਗਤ ਪ੍ਰਹਿਲਾਦ ਜੀ ਵਾਸਤੇ ਆਏ ਹਨ ਖਾਲਸਾ ਜੀ। ਓਏ ਪਰਮ ਪੁਰਖ ਦੇਵਾਦ ਦੇਵ, ਭਗਤ ਹੇਤ ਨਰਸਿੰਘ ਭੇਵ, ਕਹਿ ਕਬੀਰ ਕੋ ਲਖੈ ਨਾ ਪਾਰ, ਪ੍ਰਹਿਲਾਦ ਉਦਾਰੇ ਅਨਕ ਬਾਰ। ਸੋ ਇਹ ਖਾਲਸਾ ਜੀ ਮਹਾਰਾਜ ਦੀ ਕਿਰਪਾ ਹੋਈ, ਜਦੋਂ ਹਰਨਾਕਸ਼ ਨੇ ਖਾਲਸਾ ਜੀ ਕਿਰਪਾਨ ਕੱਢ ਲਈ ਸੀ ਭਗਤ ਜੀ ਉੱਪਰ ਮਾਰਨ ਵਾਸਤੇ, ਕਾਢ ਖੜਗ ਕੋਪਿਓ ਰਿਸਾਏ, ਤੁਝ ਰਾਖਣ ਹਾਰੋ ਮੋਹਿ ਬਤਾਏ। ਕਹਿੰਦੇ ਮੈਂ ਮੈਨੂੰ ਦੱਸ ਤੈਨੂੰ ਰੱਖਣ ਵਾਲਾ ਕਿੱਥੇ ਆ, ਤੂੰ ਕਹਿੰਦਾ ਰੱਬ ਸਾਰੇ ਪਾਸੇ ਆ, ਕਿੱਥੇ ਆ ਰੱਖਣ ਵਾਲਾ? ਉਸੇ ਵੇਲੇ ਫਿਰ ਖਾਲਸਾ ਜੀ ਪਰਮੇਸ਼ਰ ਨੇ ਪ੍ਰਭ ਥੰਮ ਤੇ ਨਿਕਸਿਆ ਕੈ ਵਿਸਥਾਰ, ਹਰਨਾਕਸ਼ ਛੇਦਿਓ ਨਖ ਬੇਦਾਰ। ਭਿਆਨਕ ਰੂਪ ਧਾਰ ਕੇ ਪ੍ਰਭੂ ਜੀ ਖਾਲਸਾ ਜੀ ਧੰਮ ਥੰਮ ਨੂੰ ਪਾੜ ਕੇ ਵਿੱਚੋਂ ਨਿਕਲ ਆਏ ਤੇ ਆ ਕੇ ਨਹੁੰਆਂ ਦੇ ਨਾਲ ਹਰਨਾਕਸ਼ ਨੂੰ ਚੀਰ ਦਿੱਤਾ ਸੀ, ਫਾੜ ਦਿੱਤਾ ਸੀ। ਸੋ ਇਹ ਸਤਿਗੁਰਾਂ ਦੇ ਭਗਤਾਂ ਦੀ ਰੱਖਿਆ ਕਰਨ ਵਾਲੇ ਸਤਿਗੁਰੂ ਆਪ ਫਿਰ ਉਹਨਾਂ ਦੀ ਮਦਦ ਕਰਨ ਆਉਂਦਾ ਹੈ। ਸੋ ਗੁਰਮੁਖੋ ਮਹਾਰਾਜ ਦਾ ਜਿਹੜੇ ਨਾਮ ਜਪਦੇ ਹਨ ਉਹਨਾਂ ਦੇ ਖਾਲਸਾ ਜੀ ਮਹਾਰਾਜ ਅੰਗ ਸੰਗ ਸਹਾਈ ਹੁੰਦੇ, ਸ਼ਹੀਦ ਸਿੰਘ ਉਹਨਾਂ ਦੇ ਅੰਗ ਸੰਗ ਸਹਾਈ ਹੁੰਦੇ। ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਇਹ ਹੱਡ ਬੀਤੀ ਖਾਲਸਾ ਜੀ ਇੱਕ ਭਾਈ ਸਾਹਿਬ ਹੁਣਾਂ ਨੇ ਸੁਣਾਉਣਾ ਕੀਤੀ ਹੈ, ਕਿਵੇਂ ਬਾਬਾ ਦੀਪ ਸਿੰਘ ਸਾਹਿਬ ਉਹਨਾਂ ਤੇ ਕਿਰਪਾ ਕਰਦੇ ਆ, ਕਿਵੇਂ ਬਾਬਾ ਦੀਪ ਸਿੰਘ ਸਾਹਿਬ ਉਹਨਾਂ ਤੇ ਮਿਹਰ ਕਰਦੇ ਆ। ਖਾਲਸਾ ਜੀ ਭਾਈ ਸਾਹਿਬ ਨੇ ਦੱਸਣਾ ਕੀਤਾ ਕਿ ਵੀਰ ਜੀ ਮੇਰੇ ਸਿਰ ਦੇ ਵਿੱਚ ਨਾ ਬਹੁਤ ਸਾਰੇ ਜ਼ਖਮ ਹੋਣੇ ਸ਼ੁਰੂ ਹੋ ਗਏ, ਪਤਾ ਨਹੀਂ ਕੀ ਕਾਰਨ, ਮੈਂ ਸ਼ੁਰੂ ਤੋਂ ਕੇਸਾਧਾਰੀ ਹਾਂ, ਮੇਰੇ ਘਰ ਵਿੱਚੋਂ ਕੋਈ ਵੀ ਕੇਸ ਕਿਸੇ ਨੇ ਵੀ ਕਟਾਏ ਨਹੀਂ। ਤੇ ਕਹਿੰਦਾ ਵੀ ਮੇਰੇ ਮਨ ਮੇਰੇ ਮਨ ਵਿੱਚ ਇੱਕ ਦਿਨ ਖਿਆਲ ਆ ਗਿਆ ਸੀ ਵੀ ਅਸੀਂ ਕਾਲਜ ਪੜ੍ਹਦੇ ਸਾਂ ਤੇ ਮਨ ਵਿੱਚ ਖਿਆਲ ਆ ਗਿਆ ਵੀ ਸਾਰੇ ਮੋਨੇ ਘੋਨੇ ਨੇ ਤੇ ਟੌਰ ਨਾਲ ਤੁਰੇ ਫਿਰਦੇ, ਮੈਨੂੰ ਤੇ ਕਿੰਨਾ ਸਮਾਂ ਲੱਗ ਜਾਂਦਾ ਕੇਸ ਵਾਹੁਣ ਨੂੰ, ਪੱਗ ਬੰਨ੍ਹਣ ਨੂੰ। ਤੇ ਕਹਿੰਦਾ ਮੇਰੇ ਮਨ ਵਿੱਚ ਨਾ ਖਿਆਲ ਆ ਗਿਆ ਵੀ ਕਿਉਂ ਨਾ ਮੈਂ ਕੇਸ ਕਟਾ ਦੇਵਾਂ। ਤੇ ਕਹਿੰਦੇ ਜਦੋਂ ਖਾਲਸਾ ਜੀ ਕਹਿੰਦੇ ਨਾ ਬੰਦੇ ਦੇ ਮਨ ਵਿੱਚ ਮਾੜੀ ਮਾੜਾ ਕੰਮ ਕਰਨ ਵਾਸਤੇ ਕੋਈ ਚੀਜ਼ ਆਵੇ ਨਾ, ਫੁਰਨਾ ਆਵੇ, ਤੇ ਫਿਰ ਆਸਾ ਪਾਸਾ ਵੀ ਉਹੋ ਜਿਹਾ ਬਣਨ ਲੱਗ ਪੈਂਦਾ। ਕਹਿੰਦਾ ਜਦੋਂ ਮੇਰੇ ਮਨ ਵਿੱਚ ਖਿਆਲ ਆ ਗਿਆ ਨਾ ਤੇ ਕਹਿੰਦਾ ਫਿਰ ਮੈਨੂੰ ਆਸੇ-ਪਾਸੇ ਵਾਲੇ ਮੇਰੇ ਯਾਰ ਮਿੱਤਰ ਵੀ ਕਹਿਣ ਲੱਗ ਪਏ ਵੀ ਤੂੰ ਪੱਗ ਤੇਰੀ ਸਹੀ ਨਹੀਂ ਹੁੰਦੀ, ਤੂੰ ਸਹੀ ਨਹੀਂ ਬੰਨ੍ਹਦਾ, ਵਧੀਆ ਨਹੀਂ ਲੱਗਦਾ। ਇੱਦਾਂ ਦੀਆਂ ਗੱਲਾਂ ਕਹਿੰਦੇ ਉਹ ਕਰਨ ਲੱਗ ਪਏ। ਮੇਰੇ ਮਨ ਵਿੱਚ ਹੋਰ ਦੁਚਿੱਤੀ ਜਿਹੀ ਹੋ ਗਈ ਵੀ ਮੈਂ ਵਾਲ ਕਟਾ ਦੇਵਾਂ। ਕਹਿੰਦਾ ਇੱਥੋਂ ਤੱਕ ਮੇਰੇ ਮਨ ਵਿੱਚ ਖਿਆਲ ਆ ਗਿਆ ਵੀ ਮੈਂ ਵਾਲ ਹੀ ਕਟਾ ਦੇਵਾਂ। ਕਹਿੰਦੇ ਫਿਰ ਨਾ ਕੁਦਰਤੀ ਅਸੀਂ ਘਰ ਬੈਠੇ, ਮੇਰੇ ਦਾਦੀ ਜੀ ਜੀਂਦੇ ਨੇ, ਉਹ ਬਹੁਤ ਮਹਾਰਾਜ ਦੀ ਕਿਰਪਾ ਵਾਲੇ ਤੇ ਬਾਣੀ ਪੜ੍ਹਨ ਵਾਲੇ, ਤੇ ਉਹਨਾਂ ਨੇ ਨਾ ਜਿੱਦਾਂ ਮੇਰੇ ਮਨ ਦੇ ਅੰਦਰ ਦੇ ਫੁਰਨੇ ਨੂੰ ਜਾਣ ਲਿਆ ਹੋਵੇ ਤੇ ਮੈਨੂੰ ਸਮਝਾਉਣ ਲੱਗ ਪਏ ਵੀ ਪੁੱਤ, ਇਹ ਕੇਸ ਮਹਾਰਾਜ ਨੇ ਬੜੀ ਮੁਸ਼ਕਲ ਨਾਲ ਦਿੱਤੇ ਆ। ਇਹ ਕੇਸ ਜਿਹੜੇ ਨੇ ਇਹ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣੇ ਪੁੱਤ ਵਾਰ ਕੇ ਸਾਨੂੰ ਦਿੱਤੇ ਨੇ, ਇਹ ਮਹਾਰਾਜ ਨੇ ਆਪਣਾ ਸਰਬੰਸ ਵਾਰ ਕੇ ਸਾਨੂੰ ਬਖਸ਼ੇ ਨੇ, ਇਹ ਮਹਾਰਾਜ ਦੀ ਮੋਹਰ ਹੈ। ਜਿਹੜੇ ਕੇਸ ਹਨ ਉਹ ਸੱਚੇ ਪਾਤਸ਼ਾਹ ਮਹਾਰਾਜ ਦੀ ਮੋਹਰ ਲੱਗੀ ਹੋਈ ਹੈ। ਜਿਵੇਂ ਖਾਲਸਾ ਜੀ ਕੋਈ ਸਰਕਾਰੀ ਅਦਾਰਾ ਹੋਵੇ, ਉੱਥੋਂ ਆਪਾਂ ਆਪਣੇ ਪੇਪਰ 'ਤੇ ਕੋਈ ਸਾਈਨ ਕਰਾਉਣੇ ਹੋਣ, ਕੋਈ ਕਾਰਜ ਕਰਾਉਣਾ ਹੋਵੇ, ਤੇ ਜਿੰਨਾ ਚਿਰ ਖਾਲਸਾ ਜੀ ਕਿਸੇ ਅਫਸਰ ਦੀ ਮੋਹਰ ਨਹੀਂ ਨਾ ਲੱਗਦੀ, ਉਹ ਪ੍ਰਵਾਨ ਨਹੀਂ ਹੁੰਦਾ। ਤੇ ਇਸੇ ਕਰਕੇ ਮਹਾਰਾਜ ਨੇ ਸਾਡੇ ਸਰੀਰ ਉੱਤੇ ਜਿਹੜੀ ਆਪਣੀ ਮੋਹਰ ਛਾਪ ਲਾਈ ਹੈ, ਉਹ ਕੇਸ ਨੇ, ਜਿਨ੍ਹਾਂ ਦੇ ਸਾਬਤ ਸੂਰਤ ਨੇ, ਸਿਰ ਦੇ ਕੇਸ ਵੀ, ਮੂੰਹ ਦੇ ਮੁੱਖ ਦੇ ਕੇਸ ਵੀ। ਖਾਲਸਾ ਜੀ ਜਿਹੜੇ ਸਿਰ ਦੀ ਚੋਟੀ ਤੋਂ ਲੈ ਕੇ ਪੈਰਾਂ ਦੇ ਨਹੁੰ ਤੱਕ ਕਿਸੇ ਵੀ ਕੇਸ ਨੂੰ ਛੇੜਦੇ ਨਹੀਂ, ਕਿਸੇ ਵੀ ਕੇਸ ਨੂੰ ਕੱਟਦੇ ਨਹੀਂ, ਪੁੱਟਦੇ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਨ ਉਹਨਾਂ ਦੇ ਵਿੱਚ ਸਾਡੀ ਕਲਾ ਵਰਤੇਗੀ। ਸੋ ਖਾਲਸਾ ਜੀ ਕੇਸਾਂ ਦੀ ਬਹੁਤ ਵੱਡੀ ਮਹਾਨਤਾ ਹੈ, ਬਹੁਤ ਤਗੜਾ ਇਹਨਾਂ ਦਾ ਇਤਿਹਾਸ ਹੈ। ਭਾਈ ਭਾਈ ਸਾਹਿਬ ਜੀ, ਭਾਈ ਤਾਰੂ ਸਿੰਘ ਸਾਹਿਬ ਜੀ ਵੇਖੋ ਖੋਪਰ ਲਵਾ ਲਿਆ ਸੀ, ਕੇਸ ਨਹੀਂ ਸੀ ਲਵਾਏ, ਕੇਸ ਨਹੀਂ ਸੀ ਉਹਨਾਂ ਨੇ ਕਟਵਾਉਣਾ ਕੀਤੇ। ਸੋ ਇੱਦਾਂ ਦੇ ਕਹਿੰਦੇ ਮੈਨੂੰ ਵਿਚਾਰਾਂ ਸੁਣਾ ਕੇ ਮੇਰਾ ਮਨ ਪੱਕਾ ਕਰ ਦਿੱਤਾ। ਮੇਰੇ ਮਨ ਵਿੱਚੋਂ ਖਿਆਲ ਨਿਕਲ ਗਿਆ ਵੀ ਨਹੀਂ ਭਾਈ ਮੈਂ ਕੇਸ ਨਹੀਂ ਕਟਾਉਣੇ। ਕਹਿੰਦੇ ਫਿਰ ਕਹਿੰਦੇ ਮੇਰੀ ਦਾਦੀ ਜੀ ਪੂਰੇ ਹੋ ਗਏ ਤੇ ਕਹਿੰਦੇ ਵੀ ਮੈਂ ਉਹਨਾਂ ਕੋਲੋਂ ਬਹੁਤ ਕੁਝ ਸੁਣਦਾ ਹੁੰਦਾ ਸੀ, ਬਹੁਤ ਮਹਾਰਾਜ ਦੀ ਕਿਰਪਾ ਵਾਲੇ ਸੀ, ਬਚਪਨ ਤੋਂ ਹੀ ਉਹਨਾਂ ਨੇ ਬਹੁਤ ਕੁਝ ਪੜ੍ਹਿਆ ਸੀ। ਕਹਿੰਦੇ ਫਿਰ ਮੈਂ ਜਦੋਂ ਉਹ ਪੂਰੇ ਹੋ ਗਏ ਉਹ ਤੋਂ ਬਾਅਦ ਪਰ ਮੇਰਾ ਭਰੋਸਾ ਬਣਾ ਗਏ ਵੀ ਨਹੀਂ ਕੇਸ ਨਹੀਂ ਮੈਂ ਕਟਾਉਣੇ। ਕਹਿੰਦੇ ਭਾਈ ਸਾਹਿਬ ਜੀ ਇੱਕ ਦਿਨ ਨਾ ਸਿਰ ਦੇ ਵਿੱਚ ਨਾ ਇੱਕ ਛੋਟੀ ਜਿਹੀ ਫਿੰਸੀ ਜਿਹੀ ਹੋਈ ਤੇ ਮੈਂ ਉਹ ਮੈਨੂੰ ਬੜਾ ਉਹਨੇ ਤੰਗ ਕੀਤਾ ਤੇ ਮੈਂ ਦਵਾਈ ਵੀ ਲਈ, ਇੱਕ ਤੋਂ ਦੋ ਹੋਈਆਂ, ਦੋ ਕਰਦਿਆਂ ਕਰਦਿਆਂ ਸਾਰਾ ਸਿਰ ਹੀ ਜਿਹੜਾ ਸੀ ਨਾ ਉਹ ਇੱਦਾਂ ਫਿੰਸੀਆਂ ਦੇ ਨਾਲ, ਜ਼ਖਮਾਂ ਦੇ ਨਾਲ ਭਰ ਗਿਆ। ਤੇ ਕਹਿੰਦਾ ਵੀ ਮੇਰੇ ਕੋਲ ਕੰਘਾ ਵੀ ਨਾ ਸਿਰ 'ਚ ਫਿਰਨਾ, ਕੰਘਾ ਬੜੀ ਦੂਰ ਦੀ ਗੱਲ, ਜੂੜਾ ਵੀ ਨਹੀਂ ਸੀ ਸਿਰ 'ਤੇ ਹੁੰਦਾ, ਦਸਤਾਰ ਨਹੀਂ ਸੀ ਬੱਝਦੀ, ਬਹੁਤ ਜ਼ਿਆਦਾ ਕਹਿੰਦਾ ਮੈਂ ਤੰਗ ਹੋਇਆ। ਤੇ ਫਿਰ ਮੇਰੇ ਮਨ ਵਿੱਚ ਇਹ ਖਿਆਲ ਆਇਆ ਵੀ ਮੈਂ ਵਾਲ ਕਟਾ ਦੇਵਾਂ। ਤੇ ਕਹਿੰਦਾ ਵੀ ਮੈਨੂੰ ਮੈਂ ਡਾਕਟਰ ਕੋਲੇ ਗਿਆ, ਡਾਕਟਰ ਕੋਲੋਂ ਮੈਂ ਕਿਹਾ, ਉਹ ਕਹਿੰਦੇ ਵੀ ਤੁਸੀਂ ਸਾਰੇ ਸਿਰ 'ਚ ਦਵਾਈ ਲਾਓ। ਮੈਂ ਲਾਉਂਦਾ ਵੀ ਰਿਹਾ ਪਰ ਮੈਨੂੰ ਕੋਈ ਫਰਕ ਨਹੀਂ ਪਿਆ, ਖਾਰਸ਼ ਬਹੁਤ ਹੁੰਦੀ ਸੀ, ਖੂਨ ਵੀ ਕਈ ਵਾਰ ਸਿੰਮਦਾ ਸੀ ਤੇ ਬਹੁਤ ਹੀ ਜ਼ਿਆਦਾ ਜ਼ਖਮ ਜਿਹੜੇ ਵਿੱਚ ਹੋਏ ਹੋਏ। ਤੇ ਕਹਿੰਦੇ ਉਹਨਾਂ ਨੇ ਮੈਨੂੰ ਆਖਿਆ ਵੀ ਤੁਸੀਂ ਜਾਂ ਤਾਂ ਕੇਸ ਤੁਹਾਨੂੰ ਕੱਟਣੇ ਪੈਣੇ ਆ, ਫਿਰ ਦਵਾਈ ਲੱਗਣੀ ਆ। ਕਹਿੰਦੀ ਮੈਂ ਕਹਿੰਦਾ ਮੇਰਾ ਮਨ ਫਿਰ ਇੱਦਾਂ ਹੋ ਗਿਆ ਵੀ ਮੈਂ ਕੇਸ ਕਟਾ ਦੇਵਾਂ। ਕਹਿੰਦਾ ਫਿਰ ਉਹ ਤੋਂ ਬਾਅਦ ਕੀ ਖੇਡ ਵਰਤੀ, ਕਹਿੰਦਾ ਵੀ ਮੈਂ ਨਾ ਦਸਤਾਰ ਸਜਾਈ ਹੋਈ ਸੀ, ਅਸੀਂ ਕਾਲਜ ਬੈਠੇ ਬਾਹਰ ਹੀ, ਤੇ ਇੱਕ ਬਜ਼ੁਰਗ ਜਿਹੇ ਬਾਪੂ ਸਾਈਕਲ 'ਤੇ ਆ ਗਏ ਤੇ ਉਹ ਨਾ ਉੱਥੇ ਬੈਠ ਕੇ ਸਾਹ ਲੈਣ ਲੱਗ ਪਏ, ਪਾਣੀ ਪੀਂਦੇ ਸੀ, ਅਸੀਂ ਵੀ ਉੱਥੇ ਬੈਠੇ ਸਾਂ।
ਕਹਿੰਦੇ ਉਹ ਨਾ ਗੱਲਾਂ ਕਰਨ ਲੱਗ ਪਏ, ਗੱਲਾਂ ਕਰਦਿਆਂ ਕਰਦਿਆਂ ਗੱਲ ਕਰਤੀ ਉਹਨਾਂ ਨੇ, ਕਹਿੰਦੇ ਵੀ ਮਹਾਰਾਜ ਨੇ ਵੇਖੋ ਕੇਸਾਂ ਕਰਕੇ ਮੈਨੂੰ ਕਹਿਣ ਲੱਗੇ, ਕਹਿੰਦੇ ਵੇਖ ਪੁੱਤ ਤੂੰ ਕਿੰਨਾ ਸੋਹਣਾ ਲੱਗਦਾ, ਤੇਰਾ ਵੇ ਪੱਗ ਬੱਝੀ ਦਾੜਾ ਤੇਰੇ ਮੁੱਖ ਤੇ ਕਿੱਡਾ ਤੂੰ ਸੋਹਣਾ ਲੱਗਦਾ, ਇਹਨਾਂ ਨੂੰ ਕਟਾਈ ਨਾ ਵਾਲਾਂ ਨੂੰ, ਇਹ ਦਾੜ੍ਹਾਂ ਨੂੰ ਦਾੜ ਨੂੰ ਕਿਤੇ ਦਾੜੇ ਨੂੰ ਕਿਤੇ ਕਦੇ ਕੈਂਚੀ ਨਾ ਲਵਾਈ। ਤੇ ਕਹਿੰਦਾ ਮੇਰੇ ਮਨ ਵਿੱਚ ਫੇਰ ਖਿਆਲ ਆ ਗਿਆ ਵੀ ਮਹਾਰਾਜ ਮੈਂ ਤੇ ਮੈਨੂੰ ਡਾਕਟਰ ਨੇ ਵੀ ਕਿਹਾ ਵੀ ਤੂੰ ਕਟਾ ਦੇ ਤੇ ਤੇਰੇ ਫਿਰ ਦਵਾਈ ਲੱਗੂਗੀ, ਤੇ ਉਹ ਮੈਨੂੰ ਕਹਿਣ ਲੱਗੇ ਵੀ ਇਹ ਕਟਾਈ ਨਾ, ਤੂੰ ਬੜਾ ਸੋਹਣਾ ਲੱਗਦਾ। ਕਹਿੰਦੇ ਵੀ ਇੱਦਾਂ ਦੀ ਖੇਡ ਵਰਤੀ। ਮੈਂ ਨਾ ਬਾਪੂ ਜੀ ਨੂੰ ਕਹਿ ਹੀ ਦਿੱਤਾ, ਮੈਂ ਕਿਹਾ ਬਾਪੂ ਜੀ ਮੇਰਾ ਸਾਰਾ ਹੀ ਸਿਰ ਜ਼ਖਮਾਂ ਨੇ ਭਰਿਆ, ਮੈਂ ਕੀ ਕਰਾਂ? ਵੀ ਮੈਨੂੰ ਤਾਂ ਡਾਕਟਰ ਕਹਿੰਦਾ ਸੀ ਵੀ ਤੂੰ ਵਾਲ ਕਟਾ ਕੇ ਤੇ ਦਵਾਈ ਫਿਰ ਵਗੈਰਾ ਲਾਇਆ ਕਰ, ਬਹੁਤ ਹੀ ਜ਼ਿਆਦਾ ਕਹਿੰਦਾ ਮੈਂ ਤੰਗ ਆ, ਆਹ ਦਸਤਾਰ ਬੰਨ੍ਹ ਲੈਣਾ, ਹੁਣ ਮੈਂ ਜਦੋਂ ਜਾ ਕੇ ਲਾਹੁਣੀ ਆ ਤੇ ਸਿਰ ਦੇ ਜਿਹੜੇ ਜ਼ਖਮ ਨੇ ਉਹ ਸਾਰੇ ਛਿੱਲੇ ਜਾਂਦੇ ਨੇ। ਇੱਦਾਂ ਕਹਿੰਦਾ ਮੇਰੇ ਨਾਲ ਤੰਗੀ ਮੈਨੂੰ ਬਹੁਤ ਆਉਂਦੀ ਹੈ, ਮੈਂ ਕੀ ਕਰਾਂ? ਤੇ ਕਹਿੰਦੇ ਉਹ ਬਜ਼ੁਰਗ ਮੈਨੂੰ ਕਹਿਣ ਲੱਗੇ ਵੀ ਤੂੰ ਨਾ ਬਾਬਾ ਦੀਪ ਸਿੰਘ ਦੇ ਘਰ ਜਾ, ਤੂੰ ਨਾ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾ, ਉੱਥੇ ਜੋਤ 'ਚ ਘਿਓ ਪਾ, ਜੋਤ ਦਾ ਘਿਓ ਲਿਆ, ਉਹ ਜੋਤ ਦਾ ਘਿਓ ਤੂੰ ਸਿਰ ਵਿੱਚ ਲਾਉਣਾ, ਜਿੱਥੇ ਜਿੱਥੇ ਜ਼ਖਮ ਨੇ ਉੱਥੇ ਉੱਥੇ ਲਾਈ, ਤੇਰੇ ਜ਼ਖਮ ਠੀਕ ਹੋ ਜਾਣਗੇ। ਕਹਿੰਦੇ ਉਹਨਾਂ ਮੈਨੂੰ ਇੰਨੀ ਗੱਲ ਕਹੀ। ਉਹ ਤੋਂ ਬਾਅਦ ਕਹਿੰਦਾ ਵੀ ਮੈਂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮੇਰੇ ਮਨ ਵਿੱਚ ਆਇਆ ਵੀ ਕਿਉਂ ਨਾ ਜਾਵਾਂ। ਕਹਿੰਦਾ ਮੈਂ ਚਲਾ ਗਿਆ ਤੇ ਉੱਥੇ ਮੈਂ ਜੋਤ ਦਾ ਘਿਓ ਲੈ ਕੇ ਗਿਆ, ਜੋਤ ਵਿੱਚ ਘਿਓ ਪਾਇਆ ਤੇ ਉਹ ਘਿਓ ਮੈਨੂੰ ਥੋੜ੍ਹਾ ਜਿਹਾ ਵਾਪਸ ਦੇ ਦਿੰਦੇ ਹੁੰਦੇ ਨਾ ਪ੍ਰਸ਼ਾਦ ਵਜੋਂ, ਉਹਨਾਂ ਨੇ ਦੇ ਦਿੱਤਾ। ਕਹਿੰਦਾ ਮੈਂ ਘਰੇ ਆ ਕੇ ਨਾ ਉਹ ਘਿਓ ਜਿਹੜਾ ਸਿਰ ਨੂੰ ਲਾਇਆ, ਜਦੋਂ ਮੈਨੂੰ ਜਦੋਂ ਦਸਤਾਰ ਖੋਲ੍ਹੀ, ਘਰੇ ਆ ਕੇ ਸਿਰ ਨੂੰ ਲਾਇਆ ਤੇ ਉਹ ਕਹਿੰਦਾ ਭਾਈ ਸਾਹਿਬ ਜੀ ਤੁਸੀਂ ਸੱਚ ਜਾਣਿਓ, ਮੈਂ ਦੋ ਕੁ ਦਿਨ ਘਿਓ ਲਾਇਆ ਸਿਰ ਨੂੰ, ਉਹ ਸਾਰੇ ਜਿਹੜੇ ਸਿਰ ਦੇ ਜ਼ਖਮ ਸੀ ਉਹਨਾਂ ਦੇ ਛਿੱਕੜ ਆ ਗਏ। ਤੇ ਜਦੋਂ ਮੈਂ ਸਿਰ ਨੂੰ ਇੱਦਾਂ ਹੱਥਾਂ ਨਾਲ ਖੁਰਕਿਆ ਤੇ ਉਹ ਸਾਰਾ ਜਿਹੜਾ ਛਿੱਕਰੀ ਹੁੰਦੀ, ਜੋ ਵੀ ਸਿਰ ਦੇ ਛਿੱਕੜ ਸੀ ਸਾਰੇ ਲੱਥ ਕੇ ਡਿੱਗ ਪਏ। ਮੈਂ ਕੇਸੀ ਇਸ਼ਨਾਨ ਕੀਤਾ ਮਹਾਰਾਜ ਦੀ ਕਿਰਪਾ ਨਾਲ ਤੇ ਅੱਧਿਓਂ ਜ਼ਿਆਦਾ ਜਿਹੜੇ ਜ਼ਖਮ ਉਹ ਠੀਕ ਹੋ ਗਏ। ਕਹਿੰਦਾ ਫਿਰ ਮੇਰਾ ਪੂਰਾ ਭਰੋਸਾ ਬਾਬਾ ਦੀਪ ਸਿੰਘ ਸਾਹਿਬ ਤੇ ਹੋ ਗਿਆ, ਸ਼ਹੀਦਾਂ ਦੀ ਜੋਤ ਤੇ ਹੋ ਗਿਆ ਵੀ ਨਹੀਂ, ਇਹ ਜੋਤਾਂ ਕੋਈ ਐਵੇਂ ਨਹੀਂ ਜਗਦੀਆਂ, ਇਹਨਾਂ ਦੇ ਵਿੱਚ ਵੀ ਕੋਈ ਕਲਾ ਕਰਾਮਾਤ ਹੈ, ਕੋਈ ਪਹਿਰਾ ਹੈ ਸ਼ਹੀਦਾਂ ਦਾ। ਸੋ ਐਵੇਂ ਫਿਰ ਖਾਲਸਾ ਜੀ ਵੀਰ ਨੇ ਦੱਸਿਆ, ਕਹਿੰਦਾ ਵੀ ਮੈਂ ਫਿਰ ਭਾਈ ਸਾਹਿਬ ਜੀ ਚੰਗੀ ਤਰ੍ਹਾਂ ਲਗੇ ਲਗਾਤਾਰ ਲਾਇਆ, ਹੋਰ ਲੈ ਕੇ ਆਇਆ, ਉਹ ਲਾਉਂਦਾ ਰਿਹਾ ਤੇ ਬਿਲਕੁਲ ਮੇਰੇ ਜ਼ਖਮ ਠੀਕ ਹੋ ਗਏ, ਮਹਾਰਾਜ ਦੀ ਕਿਰਪਾ ਵਰਤ ਗਈ। ਨਹੀਂ ਤੇ ਕਹਿੰਦਾ ਮੈਂ ਬਹੁਤ ਤੰਗ ਹੋ ਗਿਆ ਸਾਂ, ਸਿਰ ਵਿੱਚ ਇੰਨਾ ਜ਼ਖਮ ਹੋ ਗਿਆ ਸੀ। ਸੋ ਖਾਲਸਾ ਜੀ ਵੇਖੋ, ਸਤਿਗੁਰੂ ਮਹਾਰਾਜ ਤੇ ਸਾਡੇ ਨਾਲ ਸਦਾ ਹੀ ਸਹਾਈ ਹੁੰਦੇ ਆ, ਆਪਾਂ ਨੂੰ ਰਸਤਾ ਵਿਖਾਉਣ ਵਾਸਤੇ ਵੀ ਆ ਜਾਂਦੇ ਆ। ਜਿਵੇਂ ਮਹਾਰਾਜ ਸੱਚੇ ਪਾਤਸ਼ਾਹ ਧੰਨ ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਭਾਈ ਜੋਗੇ ਨੂੰ ਜਦੋਂ ਖਾਲਸਾ ਜੀ ਇਹ ਕੰਜਰੀ ਦੇ ਘਰ ਨੂੰ ਨਾਚ ਵੇਖਣ ਵਾਸਤੇ ਮੁੜ ਪਿਆ ਸੀ, ਮਨ ਵਿੱਚ ਫੁਰਨਾ ਆ ਗਿਆ ਤੇ ਮਹਾਰਾਜ ਨੇ ਪਹਿਰਾ ਦੇ ਕੇ ਰੋਕਿਆ ਸੀ, ਬਜ਼ੁਰਗ ਬਣ ਕੇ ਸਤਿਗੁਰੂ ਖਲੋ ਗਏ ਸਨ। ਸੋ ਇਸ ਕਰਕੇ ਜਿਹੜੇ ਭਰੋਸਾ ਰੱਖਦੇ ਆ ਨਾ, ਰੱਬ ਉਹਨਾਂ ਦੀ ਮਦਦ ਕਰਨ ਵਾਸਤੇ ਵੀ ਭੇਜ ਦਿੰਦਾ ਕਿਸੇ ਨਾ ਕਿਸੇ ਨੂੰ। ਸੋ ਇਸ ਕਰਕੇ ਗੁਰਮੁਖੋ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਦੀ ਖੇਡ ਮਹਾਰਾਜ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਦੀ ਖੇਡ ਨਹੀਂ ਕੋਈ ਸਮਝ ਸਕਦਾ। ਉਹਦੇ ਚਰਨਾਂ ਵਿੱਚ ਤੇ ਨਮਸਕਾਰਾਂ ਹੀ ਕਰਦੇ ਰਹੋ ਤੇ ਫੇਰ ਹੀ ਭਲਾ ਹੈ, ਫੇਰ ਹੀ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ। ਇਹ ਖਾਲਸਾ ਜੀ ਅੱਜ ਦੀ ਹੱਡ ਬੀਤੀ ਸੀ। ਮਹਾਰਾਜ ਦੀ ਕਿਰਪਾ ਸਦਕਾ ਅੱਜ ਪੱਚੀ ਤਰੀਕ ਨੂੰ ਆਪਾਂ ਇੱਥੇ ਮਹਾਰਾਜ ਦੀ ਰਹਿਮਤ ਨਾਲ ਖਾਲਸਾ ਜੀ ਗੁਰਦੁਆਰਾ ਰਾਮਸਰ ਸਾਹਿਬ ਬਾਹਰ ਰੋਡ ਤੇ ਮਨ ਵਿੱਚ ਵਿਚਾਰ ਸੀ ਵੀ ਇੱਥੇ ਲੰਗਰ ਲਾਈਏ। ਮਹਾਰਾਜ ਦੀ ਕਿਰਪਾ ਵਰਤੀ ਤੇ ਖਾਲਸਾ ਜੀ ਦੁੱਧ ਦਾ ਲੰਗਰ ਤੇ ਚੌਲ ਦਾਲ ਦਾ ਲੰਗਰ ਮਹਾਰਾਜ ਨੇ ਕਿਰਪਾ ਕਰਕੇ ਅੱਜ ਲਵਾਇਆ। ਸੱਚੇ ਪਾਤਸ਼ਾਹ ਆਪ ਸਹਾਈ ਹੋਏ ਹਨ। ਤੇ ਖਾਲਸਾ ਜੀ ਇਹ ਜਿਹੜਾ ਲੰਗਰ ਸੀ, ਇਹ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਵੱਡੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਇਹ ਸ਼ਹਾਦਤ ਦੇ ਦਿਨਾਂ ਨੂੰ ਯਾਦ ਕਰਦਿਆਂ, ਭਾਈ ਸਾਹਿਬ ਭਾਈ ਮੋਤੀ ਰਾਮ ਜੀ ਮਹਿਰਾ ਉਹਨਾਂ ਨੂੰ ਯਾਦ ਕਰਦਿਆਂ, ਉਹਨਾਂ ਦੇ ਪਰਿਵਾਰ ਦੀ ਸ਼ਹੀਦੀ ਨੂੰ ਯਾਦ ਕਰਦਿਆਂ ਆਪਾਂ ਲੰਗਰ ਲਾਇਆ ਤੇ ਮਹਾਰਾਜ ਨੇ ਬੜੀ ਕਲਾ ਵਰਤਾਈ। ਸਤਿਗੁਰੂ ਜੀ ਮਹਾਰਾਜ ਦੀ ਕਿਰਪਾ ਹੋਈ ਖਾਲਸਾ ਜੀ, ਉਹ ਸੇਵਾ ਅੱਜ ਕਰਕੇ ਹਟੇ।